ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਗੱਲ ਕਰਾਂਗੇ ਗਿੱਦੜਬਾਹਾ ਦੀ, ਤਾਂ ਗਿੱਦੜਬਾਹਾ ਦੇ ਵਿੱਚ ਜਿਹੜੇ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਉਹਦੇ ਬਾਰੇ ਚੈਨਲ ਵੱਲੋਂ ਇੱਕ ਟੈਕਸਟ ਪੋਲ ਸਰਵੇ ਪਾਇਆ ਗਿਆ ਸੀ। ਉਹਦੇ ਵਿੱਚ ਲੋਕਾਂ ਦੀ ਜੋ ਪ੍ਰਤੀਕਿਰਿਆ ਸਾਹਮਣੇ ਆਈ ਹੈ, ਉਹਦੇ ਉੱਤੇ ਵਿਚਾਰ ਚਰਚਾ ਕਰਾਂਗੇ ਕਿ ਕਿਸ ਉਮੀਦਵਾਰ ਦੇ ਪੱਖ 'ਚ ਜ਼ਿਆਦਾ ਲੋਕ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਗਿੱਦੜਬਾਹਾ ਸਭ ਤੋਂ ਕਹਿੰਦੇ ਹੌਟ ਸੀਟ ਮੰਨੀ ਜਾ ਰਹੀ ਹੈ, ਤਾਂ ਇੱਥੇ ਜਿਹੜੇ ਵੀ ਚੋਣ ਮੈਦਾਨ ਦੇ ਵਿੱਚ ਨੇ ਉਮੀਦਵਾਰ dimpy dhillon, manpreet badal, ਅੰਮ੍ਰਿਤਾ ਕੌਰ ਵੜਿੰਗ, ਸੁਖਰਾਜ ਸਿੰਘ ਨਿਆਮੀਵਾਲਾ, ਤਾਂ ਕਿਸ ਤਰੀਕੇ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ?
ਚੱਠਾ ਸਾਹਿਬ, ਜਿਹੜੀ ਗਿੱਦੜਬਾਹਾ ਸੀਟ ਹੈ, ਇਹ ਸੀਟ ਦੇ ਉੱਤੇ ਬਹੁਤ ਦੇਰ ਤੱਕ ਸ਼੍ਰੋਮਣੀ akalidal ਬਾਦਲ ਦਾ ਕਬਜ਼ਾ ਰਿਹਾ, ਪਰ ਹੁਣ ਮੈਂ ਸਮਝਦਾ ਕਿ akalidal ਦੇ ਲੀਡਰਾਂ ਦੀ ਬੇਅਕਲੀ, ਬੇਅਕਲੀ ਕਹੂੰਗਾ ਜਾਂ ਬੇਅਕਲੀ ਜਾਂ ਫੁੱਟ ਜਾਂ ਆਪਣ ਚ ਤਾੜੋ ਫਾੜ ਹੋਣ ਕਰਕੇ ਇਹ ਉਸ ਸੀਟ ਦੇ ਉੱਤੇ ਆਪਣਾ ਕੈਂਡੀਡੇਟ ਨਹੀਂ ਖੜਾ ਕੀਤਾ।
ਹੂੰ ਹੂੰ
ਉਹ ਕੈਂਡੀਡੇਟ ਨਾ ਖੜਾ ਕਰਕੇ ਲੋਕਾਂ ਦੇ ਵਿੱਚ ਨਿਰਾਸ਼ ਹੈ, ਕਿਉਂਕਿ ਜਿਹੜੇ ਲੋਕ ਪਾਰਟੀ ਨਾਲ ਜੁੜੇ ਹੋਣ, ਕਿਸੇ ਵੀ ਪਾਰਟੀ ਨਾਲ ਜੁੜੇ ਹੋਣ, ਜੇ ਉਹਨਾਂ ਦਾ ਕੈਂਡੀਡੇਟ ਹੀ ਨਾ ਹੋਵੇ, ਉਹਨਾਂ ਨੂੰ ਫਿਰ ਫੈਸਲਾ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਅਸੀਂ ਕਿਹਨੂੰ ਚੁਣੀਏ, ਕਿਹਨੂੰ ਵੋਟ ਪਾਈਏ, ਕਿਸੇ ਨੂੰ ਨਾ ਵੋਟ ਪਾਈਏ। ਪਰ akalidal ਦਾ ਇਸ ਚੋਣ ਤੋਂ ਬਾਹਰ ਹੋਣਾ ਇੱਕ akalidal ਦੇ ਗ੍ਰਾਫ ਨੂੰ ਗਿਰੀ ਹੋਈ ਗੱਲ ਸਬੂਤ ਕਰਦੀ ਹੈ। ਲੋਕ ਸਮਝਦੇ ਕਿ ਅਕਾਲੀ ਪਾਰਟੀ ਜਿਹੜਾ akalidal, ਉਹ ਲੀਡਰਲੈਸ ਹੋ ਚੁੱਕਿਆ, ਉਹ ਲੀਡਰ ਦੇ ਉਹਨਾਂ ਕੋਲ ਕੋਈ ਲੀਡਰ ਹੀ ਨਹੀਂ ਹੈਗਾ ਜਿਹੜਾ ਕਿ ਖੜਾ ਕਰ ਸਕੇ, ਕਿਉਂਕਿ ਲੀਡਰ ਇੱਕ ਨੂੰ ਇਹ ਸਮਝਦੇ ਸੀ ਸੁਖਬੀਰ ਬਾਦਲ ਨੂੰ, ਉਹਨੂੰ ਤਨਖਾਹੀਆ ਕਰਾਰ ਦੇ ਚੁੱਕਿਆ ਚੱਲ ਗਿਆ, ਉਹ ਖੜ ਨਹੀਂ ਸਕਦਾ।
ਹੂੰ
ਇਸ ਕਰਕੇ ਪਾਰਟੀ ਜਿਹੜੀ ਉਹ ਬਿਲਕੁਲ ਨਿੰਮੋ ਝਾੜੀ ਹੋ ਚੁੱਕੀ ਹੈ। ਤੇ ਦੂਜੇ ਪਾਸੇ ਜਿਹੜੇ ਸੁਧਾਰ akalidal ਬਣਾਉਣਾ ਸੀ, ਸੁਧਾਰ ਲਹਿਰਾ, ਉਹਨਾਂ ਨੇ ਵੀ ਬੰਦਾ ਨਹੀਂ ਖੜਾ ਕੀਤਾ।
ਹੂੰ
ਪਰ ਇਹ ਮੈਦਾਨ ਦੇ ਵਿੱਚ ਹੁਣ ਚਾਰ ਕੈਂਡੀਡੇਟ akalidal ਨੂੰ ਛੱਡ ਕੇ ਚਾਰ akalidal, ਜਿਹਦੇ ਵਿੱਚ dimpy dhillon ਨੇ ਜਿਹੜੇ ਉਹ aam aadmi party ਦੇ ਕੈਂਡੀਡੇਟ ਨੇ, ਜਿਹੜੇ ਕਿ akalidal ਨੂੰ ਛੱਡ ਕੇ ਆਏ ਨੇ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਦੀ ਸੱਜੀ ਬਾਂਹ ਸਮਝਿਆ ਜਾਂਦਾ ਸੀਗਾ, ਉਹ ਕੁਛ ਉਹਦੀ ਨੀਤੀਆਂ ਨੂੰ ਸਮਝ ਕੇ akalidal ਛੱਡ ਕੇ ਹੁਣ ਆਪ ਦਾ ਪੱਲਾ ਫੜਿਆ ਤੇ ਆਪ ਨੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਗਿੱਦੜਬਾਹਾ ਤੋਂ, ਅਤੇ ਉਹਨਾਂ ਦੇ ਵੱਲ ਪੈਂਤੀ ਤੇਤੀ ਪਰਸੈਂਟ ਲੋਕ, ਜਦੋਂ ਆਪਾਂ ਟੈਕਸ ਪੋਲ ਸਰਵੇ ਦੇ ਮੁਤਾਬਕ ਲੋਕਾਂ ਦੀ ਰਾਏ ਆਈ ਹੈ, ਇਹ ਪੰਜਾਬ ਦੇ ਲੋਕਾਂ ਨੇ ਹੀ ਆਪਣਾ ਜਿਹੜਾ ਹੈ ਵਿਊ ਦਿੱਤੇ ਨੇ, ਉਹ ਤੇਤੀ ਪਰਸੈਂਟ ਲੋਕ ਸਰਦਾਰ dimpy dhillon ਦੇ ਹੱਕ ਦੇ ਵਿੱਚ, ਆਪ ਦੇ ਹੱਕ ਦੇ ਵਿੱਚ ਆਏ।
ਹੂੰ
ਤੇ ਦੂਜੇ ਪਾਸੇ manpreet badal।
ਹੂੰ
manpreet badal ਬਾਰੇ ਇੱਕ ਆਮ ਕਹਾਵਤ ਹੈ ਕਿ ਖਜ਼ਾਨਾ ਖਾਲੀ ਹੈ, ਤੇ ਕਿਸੇ ਵੀ ਪਾਰਟੀ ਦੇ ਵਿੱਚ ਉਹਨੂੰ ਖਜ਼ਾਨਾ ਮੰਤਰੀ ਬਣਾਇਆ। ਅਕਾਲੀਆਂ ਟਾਈਮ ਵੀ ਖਜ਼ਾਨਾ ਮੰਤਰੀ ਰਹੇ, congress ਟਾਈਮ ਵੀ ਖਜ਼ਾਨਾ ਮੰਤਰੀ ਰਹੇ। ਇੱਕ ਨਵੀਂ ਪਾਰਟੀ ਪੀ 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 ਬਣਾਈ ਸੀ, ਪੰਜਾਬ ਪੀਪਲ ਪਾਰਟੀ, ਉਹਦੇ ਵਿੱਚ ਤਾਂ ਉਹਨਾਂ ਨੂੰ ਕੋਈ ਸੀਟ ਹੀ ਨਹੀਂ ਸੀ ਮਿਲੀ। ਤੇ ਆਈ ਪੀਪਲ ਪਾਰਟੀ ਦੇ ਵਿੱਚ ਸਰਦਾਰ bhagwant mann ਵੀ ਪਹਿਲਾਂ ਮੈਂਬਰ ਬਣੇ ਸੀ, ਲੇਕਿਨ ਸਾਰੇ ਹੀ ਹਾਰ ਗਏ ਸੀ। ਉਸ ਤੋਂ ਬਾਅਦ bhagwant mann ਜੀ ਨੇ ਆਪਣਾ ਨਵੀਂ ਪਾਰਟੀ ਜਿਹੜੀ ਬਣੀ ਸੀ ਪੰਜਾਬ ਦੇ ਵਿੱਚ ਆਪ, ਉਹਦੇ ਵਿੱਚ ਸ਼ਮੂਲੀਅਤ ਕੀਤੀ। ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਵੀ ਨੇ ਅਤੇ ਪੰਜਾਬ ਦੇ ਪ੍ਰਧਾਨ ਵੀ ਨੇ। ਤੇ ਉਸ ਪਾਰਟੀ ਦੇ ਵਿੱਚ ਇਹ ਵੀ ਰਹੇ ਨੇ manpreet badal ਵੀ, ਜਿਨ੍ਹਾਂ ਦੀ ਲੋਕਾਂ ਨੂੰ ਬੜੀ ਪ੍ਰਸ਼ੰਸਾ ਕੀਤੀ ਹੈ, ਕਹਿੰਦੇ ਜੀ ਦਸ ਪਰਸੈਂਟ ਵੋਟ ਪਾਵਾਂਗੇ ਆਪਾਂ।
ਹੂੰ
ਲੋਕਾਂ ਦੇ ਵਿੱਚ ਜਿਹੜਾ ਆਪਣਾ ਵਿਊ ਹੈ ਤੁਹਾਡੇ ਤੱਕ ਪਹੁੰਚਾਂਗਾ, ਉਹ ਦਸ ਪਰਸੈਂਟ ਹੀ ਹੈ। ਜਦੋਂ ਬੰਦੇ ਕੋਲ ਐਡੇ ਐਡੇ ਅਹੁਦੇ ਹੋਣ, ਐਡੇ ਐਡੀ ਸਰਕਾਰਾਂ ਦੇ ਆਨੰਦ ਮਾਣੇ ਹੋਣ, ਤੇ ਉਹ ਦਸ ਪਰਸੈਂਟ ਲੋਕਾਂ ਨੂੰ ਆਪਣੇ ਨਾਲ ਜੋੜ ਸਕੇ ਨੇ।
ਹੂੰ
ਦੂਜੀ ਗੱਲ ਜੱਟਾ ਸਾਹਿਬ, ਇਹ ਬੜੀ ਕਾਊਂਟ ਹੁੰਦੀ ਹੈ, ਜਿਹੜੇ ਦਲ ਬਦਲੂ ਲੋਕ ਨੇ ਨਾ, ਇਹਨਾਂ ਨੂੰ ਲੋਕ ਜ਼ਿਆਦਾ ਕਾਬਰੀ।
ਹੂੰ ਹੂੰ
ਇੱਕ ਵਾਰ ਤਾਂ ਚੱਲ ਜਾਂਦਾ, ਚਲੋ ਇੱਕ ਵਾਰ ਪਾਰਟੀ ਬਦਲੀ, ਦੂਜੀ ਵਾਰ ਚਲੋ ਗਲਤੀ ਹੋ ਜਾਂਦੀ ਹੈ, ਪਰ ਇਹਨਾਂ ਤੇ ਚੌਥੇ ਚੌਥੀ ਵਾਰ ਹੈ ਹੁਣ।
ਜੀ।
akalidal ਤੋਂ ਸ਼ੁਰੂ ਹੋਏ, ਫਿਰ ਪੀਪੀ ਚਲੇ ਗਏ, ਫਿਰ congress ਚਲੇ ਗਏ, ਫਿਰ ਹੁਣ ਜਿਹੜੇ ਨੇ ਉਹ ਬੀਜੇਪੀ ਦੇ ਉੱਤੇ ਲੜ ਰਹੇ ਨੇ।
ਹੂੰ
ਇਸ ਕਰਕੇ ਲੋਕਾਂ ਦਾ ਜਿਹੜਾ ਇਮਾਨ ਹੈ, ਲੋਕਾਂ ਦਾ ਭਰੋਸਾ ਹੈ, ਲੋਕਾਂ ਦੀਆਂ ਜਿਹੜੀਆਂ ਸੋਚਾਂ ਹੁੰਦੀਆਂ ਨੇ ਉਹ ਤੇ ਪੂਰਾ ਨਾ ਉਤਰੇ। ਇਸ ਲਈ ਦਸ ਪਰਸੈਂਟ ਲੋਕਾਂ ਨੇ ਉਸ ਬਣਾ ਕੀਤਾ। ਤੀਜੀ ਗੱਲ ਰਹੀ congress ਪਾਰਟੀ ਦੀ। congress ਪਾਰਟੀ ਨੇ ਮੈਂਬਰ ਪਿਛਲੀਆਂ ਚੋਣਾਂ ਹੋਈਆਂ ਨੇ ਆਪਣੀ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਵੀ ਬਹੁਤ ਚੰਗੀ ਕਾਰਗੁਜ਼ਾਰੀ ਦਿਖਾਈ, ਜਦੋਂ ਕਿ ਉਹਨਾਂ ਦੇ ਤੇਰਾਂ ਕੈਂਡੀਡੇਟਾਂ ਦੇ ਵਿੱਚੋਂ ਵੱਧ ਬੰਦੇ ਜਿੱਤੇ ਨੇ ਅਤੇ ਆਪ ਦੇ ਬੰਦੇ ਘੱਟ ਜਿੱਤੇ ਨੇ, ਜਿਨ੍ਹਾਂ ਦੀ ਸਰਕਾਰ ਸੀਗੀ। ਅੰਮ੍ਰਿਤਾ ਪ੍ਰੀਤਮ, amrita warring, raja warring ਦੀ ਧਰਮ ਪਤਨੀ ਨੇ, ਜਿਹੜੇ ਕਿ congress ਦੇ ਪ੍ਰਧਾਨ ਨੇ ਅਤੇ ਮੈਂਬਰ ਪਾਰਲੀਮੈਂਟ ਜਿੱਤ ਕੇ ਗਏ ਨੇ, ਤੇ ਉਹ ਉਹਨਾਂ ਦਾ ਵੀ ਇਸ ਇਲਾਕੇ ਦੇ ਵਿੱਚ ਬਹੁਤ ਚੰਗਾ ਅਸਰ ਰਸੂਖ ਹੈ ਤੇ ਲੋਕਾਂ ਨੇ ਬਵੰਜਾ ਪਰਸੈਂਟ ਤੱਕ ਆਪਣੀ ਰਾਏ ਟੈਕਸ ਪੋਲ ਮੁਤਾਬਕ ਉਹਨਾਂ ਦੇ ਹੱਕ ਦੇ ਵਿੱਚ ਪਾਈ ਹੈ।
ਹੂੰ ਹੂੰ
ਹੁਣ ਮੈਂ ਸਮਝਦਾ ਕਿ ਮੇਨ ਮੁਕਾਬਲਾ ਜਿਹੜਾ ਹੈਗਾ ਉਹ ਦੋਨਾਂ ਪਾਰਟੀਆਂ ਦੇ ਵਿੱਚ ਹੈਗਾ, ਜਾਂ ਆਪ ਦੇ ਵਿੱਚ ਹੈ ਜਾਂ congress ਦੇ ਵਿੱਚ ਹੈ।
ਜੀ।
ਦੂਜੇ ਦਾ ਪਾਸ ਕੁਮਾਰ ਵਾਂਗ ਹੁੰਦੇ ਨੇ, ਪਾਸ ਕਿਸੇ ਨੂੰ ਦਸ ਪਰਸੈਂਟ ਨੇ ਕਹਿਤਾ, ਕਿਸੇ ਨੂੰ ਛੇ ਪਰਸੈਂਟ ਤੇ ਕਹਿਤਾ। ਇਸ ਲਈ ਸਾਰੀਆਂ ਪਾਰਟੀਆਂ, ਇਹ ਦੋਨਾਂ ਪਾਰਟੀਆਂ ਨੇ ਆਪਣੀ ਸਿਰ ਧੜ ਦੀ ਬਾਜੀ ਲਾਈ ਹੋਈ ਹੈ।
ਖਾਨਪੁਰ ਸਾਹਿਬ, ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਸੁਖਰਾਜ ਸਿੰਘ ਨਿਆਮੀ ਵਾਲਾ ਦਾ ਵੀ ਆਪਾਂ ਪਾਇਆ ਸੀ ਇਹਦੇ ਵਿੱਚ, ਜੋ ਕਿ ਸ਼੍ਰੋਮਣੀ akalidal amritsar ਤੋਂ ਖੜੇ ਨੇ।
ਲੇਕਿਨ
ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਪੰਦਰਾਂ 'ਚ ਜਿਹੜਾ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਗੋਲੀकांड ਹੋਇਆ ਸੀਗਾ ਕੋਟਕਪੂਰਾ, ਤਾਂ ਉੱਥੇ ਉਹਨਾਂ ਦੇ ਪਿਤਾ ਜੀ ਸ਼ਹੀਦ ਹੋਏ ਸੀਗੇ, ਤਾਂ ਉਹ ਵੀ ਇਨਸਾਫ ਖਾਤਰ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਤੇ ਹੁਣ ਉਹਨਾਂ ਨੂੰ ਚੋਣਾਂ ਦੇ ਵਿੱਚ ਖੜਨ ਦੀ ਜਾਂ ਚੋਣਾਂ ਲੜਨ ਦੀ ਕੀ ਜ਼ਰੂਰਤ ਪੈ ਗਈ?
ਤੇ ਜਿਹੜੇ ਸਿਆਸੀ ਲੋਕ ਹੁੰਦੇ ਨਾ, ਸਿਆਸੀ ਲੋਕ ਉਹ ਏਦਾਂ ਦੇ ਬੰਦਿਆਂ ਨੂੰ ਜਿਹੜੇ ਕੁਰਬਾਨੀ ਵਾਲਾ ਪਰਿਵਾਰ ਹੋਵੇ ਜਾਂ ਕਿਸੇ ਦੀ ਕੋਈ ਦੇਣ ਹੋਵੇ, ਉਹ ਉਸ ਬੰਦੇ ਨੂੰ ਆਪਣੀ ਪਾਰਟੀ ਨਾਲ ਜੋੜ ਕੇ ਆਪਣਾ ਨਾਮ ਵੀ ਰੱਖਣਾ ਚਾਹੁੰਦੇ ਨੇ, ਕਿਉਂਕਿ ਉਹ ਮਾਨ akalidal ਵੱਲੋਂ ਖੜੇ ਹੋਏ ਨੇ।
ਹੂੰ
ਮਾਨ akalidal ਕੋਲ ਕੋਈ ਕੈਂਡੀਡੇਟ ਨਾ ਹੋਣ ਕਰਕੇ, ਕੋਈ ਬੰਦਾ ਜਿਮਨੀ ਚੋਣਾਂ ਵਿੱਚ ਨਾ ਉਤਰਨ ਕਰਕੇ ਸਰਦਾਰ ਸੁਖਰਾਜ ਸਿੰਘ ਨਿਆਮੀ ਵਾਲੇ, ਜਿਨ੍ਹਾਂ ਦੇ ਪਿਤਾ ਜੀ ਉੱਥੇ ਦੋ ਸਿੰਘ ਸ਼ਹੀਦ ਸੀ ਉਹਨਾਂ ਦੇ ਵਿੱਚ ਹੋਏ ਸੀ, ਤੇ ਉਹਨਾਂ ਨੇ ਕਾਫੀ ਲੰਮਾ ਸਮਾਂ ਇਨਸਾਫ ਦੇ ਲਈ ਵੀ ਲੜਾਈ ਲੜੀ ਹੈ, ਜਿਨ੍ਹਾਂ ਦੀ ਲੜਾਈ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪ ਅੱਗੇ ਹੋ ਕੀਤੀ, ਪਰ ਉਹ ਫੇਰ ਅਖੀਰ ਤੇ ਆ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹੀ ਖਿਲਾਫ ਹੋ ਗਏ ਸੀਗੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਠੀਕ ਨਹੀਂ ਕਰ ਰਿਹਾ।
ਹੂੰ
ਇਸ ਲਈ ਮੈਂ ਪਹਿਲਾਂ ਵੀ ਕਿਹਾ, ਸਿਆਸੀ ਲੋਕਾਂ ਦਾ ਜਦੋਂ ਇਹ ਸਿਆਸਤ ਦੇ ਵਿੱਚ, ਸੁਖਰਾਜ ਸਿੰਘ ਸਿਆਸੀ ਤਾਂ ਨਹੀਂ ਕਹਾਂਗੇ, ਪਰ ਜਦੋਂ ਲੋਕ ਸਿਆਸਤ ਦੇ ਵਿੱਚ ਵੜ ਜਾਂਦੇ ਨੇ, ਉਹਨਾਂ ਦਾ ਤੌਰ ਤਰੀਕਾ, ਉਹਨਾਂ ਦੀ ਬੋਲਚਾਲ, ਉਹਨਾਂ ਦੀ ਗੱਲ ਕਰਨ ਦਾ ਤਰੀਕਾ, ਉਹ ਕਹਿੰਦੇ ਨੇ ਕਿਸੇ ਨਾ ਕਿਸੇ ਤਰ੍ਹਾਂ ਹੁਣ ਸਿਆਸਤ ਦੀਆਂ ਪੌੜੀਆਂ ਚੜ੍ਹੀਏ, ਕਿਉਂਕਿ ਪਿੱਛੇ ਆਪਣੇ ਦੋ ਜਿਹੜੇ ਮੈਂਬਰ ਪਾਰਲੀਮੈਂਟ ਜਿੱਤੇ ਨੇ ਉਹ ਜੇਲ੍ਹ ਦੇ ਵਿੱਚ ਹੀ ਜਿੱਤੇ ਨੇ, ਉਹ ਲੋਕਾਂ ਨੇ ਉਹਨਾਂ ਦੀ ਕੁਰਬਾਨੀ ਦਾ ਮੁੱਲ ਪਾਇਆ ਅਤੇ akalidal ਨੂੰ ਬਹੁਤ ਵੱਡੀ ਜਿਹੜੀ ਹੈ ਉਹ ਹਾਰ ਹੋਈ ਹੈ।
ਹੂੰ
ਤੇ ਇਸ ਕਰਕੇ akalidal ਦੇ ਨਾਂ ਅੰਮ੍ਰਿਤਸਰ akalidal ਮਾਨ ਸਾਹਿਬ ਦਾ ਸਿਮਰਨ, ਉਸ akalidal ਨੇ ਉਹਨਾਂ ਨੂੰ ਟਿਕਟ ਦਿੱਤੀ ਹੈ। ਟਿਕਟ ਦੇਣ ਕਰਕੇ ਉਹਨਾਂ ਦੇ ਪਿਤਾ ਦਾ ਨਾਮ ਵਰਤਿਆ ਗਿਆ, ਦੇਖੋ ਜੀ ਕੁਰਬਾਨੀ ਵਾਲਾ ਪਰਿਵਾਰ ਹੈ, ਇਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ, ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਾ ਚਾਹੀਦਾ ਤਾਂ ਕਿ ਆਪਣੀ ਗੱਲ ਕਰ। ਆਪਾਂ ਪਿੱਛੇ ਵੀ ਜਦੋਂ ਸੰਗਰੂਰ ਦੀ election ਸੀਗੀ, ਉਸ ਟਾਈਮ ਆਪਾਂ ਜੋ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ ਰਾਜੇਆਣਾ, ਉਹਨਾਂ ਨੂੰ ਉਹਨਾਂ ਦੀ ਭੈਣ ਨੂੰ ਖੜਾ ਕੀਤਾ।
ਹੂੰ ਹੂੰ
ਤੇ ਭੈਣ ਨੂੰ ਖੜਾ ਕਰਨ ਦਾ ਕਾਰਨ ਇਹ ਸੀ ਕਿ ਲੋਕ ਕੁਰਬਾਨੀ ਦੇ ਮੁੱਲ ਪਾਉਂਦੇ ਹੋਏ ਜਾਂ ਇਸ ਗੱਲ ਨੂੰ ਸਮਝਦੇ ਹੋਏ ਉਹਨਾਂ ਨੂੰ ਵੋਟਾਂ ਪਾ ਦੇਣਗੇ।
ਹੂੰ
ਪਰ akalidal ਬਾਦਲ ਨੇ ਵੀ ਪੂਰਾ ਜ਼ੋਰ ਲਾਇਆ ਅਤੇ ਮਾਨ ਸਾਹਿਬ ਕੋਲ ਵੀ ਕਹੇ ਵੀ ਕਹੇ ਵੀ ਤੁਸੀਂ ਬੰਦਾ ਨਾ ਖੜੋ, ਉਹਨਾਂ ਦੀ ਕੁਰਬਾਨੀ ਹੈ। ਤੇ ਇਸ ਕਰਕੇ ਉਹ ਕਹਿੰਦਾ ਮੇਰੀ ਕਿਹੜਾ ਘੱਟ ਕੁਰਬਾਨੀ ਹੈ, ਮੈਂ ਵੀ ਤਾਂ ਜੇਲ੍ਹਾਂ ਕੱਟੀਆਂ ਨੇ। ਤੇ ਉਹ ਮਾਨ ਸਾਹਿਬ ਜਿੱਤ ਗਏ ਸੀ ਤੇ ਆਪਣਾ ਉਹਨਾਂ ਦੀ ਭੈਣ ਸੀ ਜਿਹੜੀ ਉਹ ਹਾਰ ਗਈ ਸੀ।
ਜੀ।
ਇਸੇ ਚੀਜ਼ ਨੂੰ ਮੁੱਖ ਰੱਖ ਕੇ ਹਰ ਬੰਦਾ ਕਹਿੰਦਾ ਕਿ ਮੈਨੂੰ ਸਿਆਸਤ ਦਾ ਕੋਈ ਨਾ ਕੋਈ ਪਲੇਟਫਾਰਮ ਮਿਲ ਜੇ, ਮੈਂ ਕਿਵੇਂ ਨਾ ਕਿਵੇਂ ਪੌੜੀ ਦੇ ਡੰਡੇ ਨੂੰ ਹੱਥ ਪਾ ਕੇ ਸਿਆਸਤ ਦੇ ਵਿੱਚ ਆ ਜਾਵਾਂ। ਪਰ ਸਿਆਸਤ ਦੇ ਵਿੱਚ ਆਉਣ ਲਈ ਲੰਮਾ ਸਮਾਂ ਬੰਦੇ ਨੂੰ ਸੰਘਰਸ਼ ਕਰਨਾ ਪੈਂਦਾ, ਲੋਕਾਂ 'ਚ ਵਿਚਰਨਾ ਪੈਂਦਾ, ਲੋਕਾਂ ਦੇ ਕੰਮ ਕਾਰ ਕਰਨੇ ਪੈਂਦੇ, ਲੋਕਾਂ ਦੇ ਦੁੱਖ ਸੁੱਖਾਂ ਵਿੱਚ ਆਉਣਾ ਪੈਂਦਾ।
ਹੂੰ
ਲੇਕਿਨ ਆਪਣਾ ਭਵਿੱਖ ਜਮਾਉਣ ਦਾ ਦੇ ਵਿੱਚ ਹਰ ਬੰਦਾ ਖੜਾ ਹੋ ਸਕਦਾ, ਹਰ ਇੱਕ ਨੂੰ ਰਾਈਟ ਹੈਗਾ।
ਹੂੰ
ਉਹ ਵੀ ਸੁਖਰਾਜ ਸਿੰਘ ਨਿਆਮੀ ਵਾਲਾ ਖੜੇ ਨੇ, ਜਿਨ੍ਹਾਂ ਦੇ ਹੱਕ ਦੇ ਵਿੱਚ ਸਿਰਫ ਛੇ ਪਰਸੈਂਟ ਲੋਕਾਂ ਨੇ ਆਪਣੀ ਰਾਏ ਟੈਕਸ ਪੋਲ ਪਰਦੇ ਮੁਤਾਬਕ ਦਿੱਤੀ ਹੈ।
ਹੂੰ
ਬਾਕੀ ਅਜੇ ਦਿਨ ਪਏ ਨੇ ਚਾਰ, ਅੱਜ ਸੋਲਾਂ ਤਰੀਕ ਹੋ ਗਈ ਹੈ, ਅਠਾਰਾਂ ਤਰੀਕ ਦੀ ਸ਼ਾਮ ਨੂੰ ਪੰਜ ਵਜੇ ਪ੍ਰਚਾਰ ਬੰਦ ਹੋ ਜਾਊਗਾ ਤੇ ਇੱਕ ਦਿਨ ਚੌਵੀ ਘੰਟੇ ਜਿਹੜੇ ਹੈ ਨੇ ਉਹ ਸਾਇਲੈਂਟ ਲੋਕਾਂ ਨੂੰ ਜਾ ਕੇ ਕਰਨਗੇ, ਕਿਉਂਕਿ ਜਿਹੜਾ ਆਖਰੀ ਦਿਨ ਹੁੰਦੇ ਨੇ।
ਹੂੰ
ਸਾਇਲੈਂਟ ਜ਼ੋਨ, ਜਦੋਂ ਕਿ ਉਹ ਪ੍ਰਚਾਰ ਨਹੀਂ ਕਰਦੇ, ਉਸ ਟਾਈਮ ਜਿਹੜੀਆਂ ਰੂਲਿੰਗ ਪਾਰਟੀਆਂ ਹੁੰਦੀਆਂ, ਜਿਹੜੇ ਸੱਤਾ ਦੇ ਵਿੱਚ ਹੁੰਦੀਆਂ ਨੇ, ਉਹ ਬੜੇ ਗੱਫੇ ਦਿੰਦੀਆਂ ਨੇ ਜਾ ਕੇ। ਕੋਈ ਬੰਦਾ ਕੁਛ ਵੀ ਕਹੇ ਜੀ ਮੈਨੂੰ ਫਲਾਣੀ ਚੀਜ਼ ਕਹਿੰਦੀ ਹੈ, ਪਤਾ ਹੀ ਨਹੀਂ ਲੱਗਦਾ, ਮਿੰਟਾਂ ਦੇ ਵਿੱਚ ਉਹਦੇ ਘਰ ਪਹੁੰਚ ਜਾਂਦੀ ਹੈ, ਨਾ ਉਹਦਾ ਕੋਈ ਬਿੱਲ ਹੁੰਦਾ ਹੈ, ਨਾ ਨਾ ਹੁੰਦਾ ਕਿਹਨੇ ਭੇਜੀ ਹੈ ਕਿਹਨੇ ਨਹੀਂ ਭੇਜੀ, ਪਰ ਇੰਨਾ ਜ਼ਰੂਰ ਹੁੰਦਾ ਵੀ ਵੋਟ ਸਾਡੀ ਜ਼ਰੂਰ ਪਾਈ। ਇਸ ਲਈ ਖਰੀਦੋ ਫਰੋਖਤ ਵੀ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ, ਔਰ ਸਰਕਾਰਾਂ ਵੀ ਕਰਦੀਆਂ ਨੇ ਤੇ ਦੂਜੀਆਂ ਪਾਰਟੀਆਂ ਵੀ ਕਰਦੀਆਂ, ਕਿਉਂਕਿ amrita warring ਜਿਹੜੀ ਹੈ congress ਦੀ ਹੈ, ਉਹਨਾਂ ਦੇ ਮੈਂਬਰ ਪਾਰਲੀਮੈਂਟ ਦਿੱਤੇ ਹੋਏ ਨੇ। congress ਦੀ ਓਪੋਜੀਸ਼ਨ ਵੀ ਸੈਂਟਰ ਦੇ ਵਿੱਚ ਪੂਰੀ ਓਪੋਜੀਸ਼ਨ ਦੇ ਵਿੱਚ ਹੈ, ਤੇ ਇਸ ਕਰਕੇ ਉਧਰ ਰੂਲਿੰਗ ਪਾਰਟੀ ਹੈ।
ਹਰਪ੍ਰੀਤ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਜੇ ਜਿਸ ਤਰੀਕੇ ਨਾਲ ਜਿਹੜੇ ਪਾਰਟੀਆਂ ਬਦਲ ਕੇ ਆਉਂਦੇ ਨੇ ਉਹਨਾਂ ਦੇ ਪੱਖ ਦੇ ਵਿੱਚ ਲੋਕਾਂ ਦੀ ਨਿਰਾਸ਼ਾ ਵੀ ਦੇਖਣ ਨੂੰ ਮਿਲਦੀ ਹੈ। ਜਿਵੇਂ ਹੁਣ ਅੰਮ੍ਰਿਤਾ ਕੌਰ ਵੜਿੰਗ ਨੇ, ਚਲੋ ਇਹ ਤਾਂ ਸ਼ੁਰੂ ਤੋਂ congress ਦੇ ਵਿੱਚ ਨੇ, ਉਧਰ ਮਨਪ੍ਰੀਤ manpreet badal ਨੇ ਜਿਹੜਾ ਕਈ ਪਾਰਟੀਆਂ ਬਦਲੀਆਂ ਨੇ, ਉਹਨਾਂ ਦੇ ਹੱਕ 'ਚ ਦਸ ਪਰਸੈਂਟ ਲੋਕ ਨੇ, ਤੇ dimpy dhillon ਨੇ ਜੇ ਇੱਕੋ ਪਾਰਟੀ ਬਦਲੀ ਹੈ, ਮੈਨੂੰ ਲੱਗਦਾ akalidal 'ਚੋਂ ਇੱਧਰ ਆਏ ਨੇ, ਤਾਂ ਤੇਤੀ ਪਰਸੈਂਟ ਲੋਕ ਉਹਨਾਂ ਦੇ ਹੱਕ 'ਚ ਨੇ। ਤਾਂ ਇਸ ਚੀਜ਼ ਦਾ ਵੀ ਅਸਰ ਪੈਂਦਾ ਜਦੋਂ ਪਾਰਟੀਆਂ ਬਦਲਦੇ ਨੇ ਲੀਡਰ, ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਭਾਵੇਂ ਸਰਕਾਰ ਦੇ ਭਾਵੇਂ ਮੌਜੂਦਾ ਸਰਕਾਰ ਦੇ ਉਮੀਦਵਾਰ ਹੋਣ ਜਾਂ ਕਿਸੇ ਹੋਰ ਪਾਰਟੀ ਦੇ ਹੋਣ, ਤੇ ਜਿਹੜਾ ਲੀਡਰ ਪਾਰਟੀ ਬਦਲ ਰਿਹਾ ਤਾਂ ਉਹਨੇ ਸਾਡੇ ਪਿੱਛੇ ਕੱਲ੍ਹ ਨੂੰ ਕੀ ਸਟੈਂਡ ਲੈਣਾ, ਇਹ ਹੁੰਦੀ ਹੈ ਪਰਸੈਪਸ਼ਨ ਲੋਕਾਂ ਦੇ ਮਨ 'ਚ।
ਬਿਲਕੁਲ ਚੱਠਾ ਸਾਹਿਬ, ਪਹਿਲਾਂ ਵੀ ਗੱਲ ਕੀਤੀ ਹੈ ਕਿ ਦਲ ਬਦਲੂ ਲੋਕ ਬਹੁਤ ਘੱਟ ਮੂੰਹ ਲਾਉਂਦੇ ਨੇ, ਪਰ ਉਹਨਾਂ ਨੇ ਪਹਿਲੀ ਵਾਰ ਬਦਲੀ ਹੈ।
ਹੂੰ
ਕਹਿੰਦੇ ਪਹਿਲੀ ਭੁੱਲ ਤਾਂ ਕਈ ਵਾਰ ਪਰਮਾਤਮਾ ਵੀ ਮਾਫ਼ ਕਰਦਾ ਵੀ ਇਹ ਤੋਂ ਕੁਦਰਤੀ ਹੋ ਗਈ, ਉਹਨੂੰ ਜੱਜ ਵੀ ਮਾਫ਼ ਕਰਦੇ ਨੇ ਕਿ ਪਹਿਲੀ ਵਾਰ ਇਹ ਢਿੱਲੋਂ ਨੇ akalidal ਛੱਡ ਕੇ ਆਪ ਗਏ ਨੇ, ਇਸ ਲਈ ਤੇਤੀ ਪਰਸੈਂਟ ਦੇ ਲੋਕ ਨਾਲ ਖੜੇ ਨੇ।
ਹੂੰ
ਜੇ ਦੂਜੀ ਤੀਜੀ ਵਾਰ ਹੁੰਦੇ ਤਾਂ ਮਨਪ੍ਰੀਤ ਵਾਂਗੂ ਦਸ ਪਰਸੈਂਟ ਨਾਲੋਂ ਵੀ ਘੱਟ ਹੁੰਦੇ।
ਹੂੰ
ਤੇ ਇਸ ਕਰਕੇ ਇਸ ਚੀਜ਼ ਨੂੰ ਕਾਊਂਟ ਜ਼ਰੂਰ ਕਰਦਾ, ਪਰ ਅਫਸੋਸ ਇਸ ਗੱਲ ਦਾ ਹੈ ਕਿ ਸੁਖਰਾਜ ਸਿੰਘ ਪਹਿਲੀ ਵਾਰ ਖੜੇ ਨੇ, akalidal ਮਾਨ ਵੱਲੋਂ ਖੜੇ ਨੇ, ਤੇ ਉਹਨਾਂ ਨੂੰ ਸਿਰਫ ਛੇ ਪਰਸੈਂਟ ਲੋਕ ਹੀ, ਕਿਉਂਕਿ ਪੂਰੀ ਤਰ੍ਹਾਂ ਉਹਨਾਂ ਨੂੰ ਸਿਆਸਤ ਦੇ ਦਾਅ ਪੇਚਾਂ ਦਾ ਪਤਾ ਵੀ ਨਹੀਂ, ਲੋਕਾਂ 'ਚ ਸਿਆਸਤ ਵਾਸਤੇ ਵਿਚਰੇ ਵੀ ਹੈ ਨਹੀਂ, ਉਹ ਤਾਂ ਸਿਰਫ ਇਨਸਾਫ ਲਈ ਵਿਚਰੇ ਸੀਗੇ।
ਹੂੰ ਹੂੰ ਹੂੰ
ਬਾਕੀ ਮੈਂ ਗੱਲ ਕਰ ਰਿਹਾ ਵੀ ਜਿਹੜਾ ਆਖਰੀ ਦਿਨ ਹੈ, ਉਸ ਆਖਰੀ ਦਿਨਾਂ ਦੇ ਵਿੱਚ ਜਿਹੜੀਆਂ ਰੂਲਿੰਗ ਪਾਰਟੀਆਂ ਨੇ, ਚਾਹੇ ਉਹ ਪੰਜਾਬ 'ਚ ਹੋਵੇ ਚਾਹੇ ਸੈਂਟਰ 'ਚ ਓਪੋਜੀਸ਼ਨ ਦੀ ਹੋਵੇ, ਉਹ ਜ਼ੋਰ ਲਾਉਂਦੀਆਂ ਲਾਉਂਦੀਆਂ ਨੇ।
ਹੂੰ
ਪਰ ਸਭ ਤੋਂ ਵੱਡੀ ਗੱਲ, ਬੀਜੇਪੀ ਜਿੱਤੇ ਜਾਂ ਨਾ ਜਿੱਤੇ, ਜਿੱਤਣਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਪਰ ਉਹਨਾਂ ਨੂੰ ਇਹ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਸਾਡੀ ਜਿਹੜੀ ਵੋਟਾਂ ਦੀ ਐਵਰੇਜ ਹੈ, ਪਰਸੈਂਟੇਜ, ਉਹ ਵੱਧ ਰਹੀ ਹੈ।
ਹੂੰ ਹੂੰ
akalidal ਦੇ ਵਿੱਚੋਂ ਜਿੱਥੇ ਬੀਜੇਪੀ ਨਿਕਲੀ, ਬੀਜੇਪੀ ਦਾ ਸਾਥ ਉਹਨਾਂ ਰਿਹਾ, ਉਹਨਾਂ ਦੇ ਨਾਲ ਚੋਣ ਲੜਦੇ ਰਹੇ, ਉਹਨੇ ਉਹ ਵੱਡਾ ਵੱਡਾ ਭਰਾ ਕਹਿੰਦੇ ਸ਼੍ਰੋਮਣੀ akalidal ਨੂੰ, ਬੀਜੇਪੀ ਨੂੰ ਛੋਟਾ ਭਰਾ ਦਿੰਦੇ। ਅੱਜ ਛੋਟਾ ਭਰਾ ਵੱਡੇ ਭਰਾ ਤੋਂ ਅੱਗੇ ਲੰਘ ਗਿਆ, ਉਹਨੂੰ ਪਛਾੜ ਗਿਆ।
ਹੂੰ
ਕਿਉਂਕਿ ਹੁਣ ਉਹਦਾ ਵੱਡਾ ਭਰਾ ਤਾਂ ਹੈ ਹੀ ਨਹੀਂ akalidal ਪਾਰਟੀ ਦੇ ਮਤਲਬ ਇਸ ਦੌੜ ਦੇ ਵਿੱਚ। ਹੁਣ ਇਕੱਲੀ ਬੀਜੇਪੀ ਹੈ, ਉਹ ਦਸ ਪਰਸੈਂਟ ਤੇ ਅੱਜ ਖੜੀ ਹੈ ਤੇ ਦੋ ਦਿਨ ਦੇ ਵਿੱਚ ਕਿੰਨਾ ਕਵਰ ਕਰਕੇ ਆਪਣੇ ਬੜੇ ਭਰਾ ਦੀਆਂ ਵੋਟਾਂ ਵੀ ਹਾਸਲ ਕਰ ਸਕੂਗੀ ਜਾਂ ਨਹੀਂ ਕਰ ਸਕੂਗੀ। ਕੋਸ਼ਿਸ਼ ਤਾਂ ਉਹਨਾਂ ਦੀ ਇਹੀ ਹੋਊਗੀ, ਕਿਉਂਕਿ ਜੇ akalidal ਨੇ ਬਾਈਕਾਟ ਕੀਤਾ ਹੈ ਜਾਂ ਚੋਣਾਂ ਵਿੱਚ ਨਹੀਂ ਆਏ ਤਾਂ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਦੇ ਭਰਾ ਨੇ, ਚਾਚੇ ਦੇ ਪੁੱਤ ਨੇ manpreet badal, ਕਿ ਉਹ ਆਪਣੀਆਂ ਵੋਟਾਂ ਅੰਦਰ ਖਾਤੇ ਕੰਨਾਂ ਵਾਟੇ ਕੁਰਰ ਕਰਕੇ ਉਹਨੂੰ ਪਵਾ ਦੇਣਗੇ।
ਹੂੰ
ਜੋ ਜਿਵੇਂ ਲੜਾਈ ਪਹਿਲਾਂ ਆਪ 'ਚ ਕੁਰਸੀ ਲੜਦੀ ਉਸ ਤਰ੍ਹਾਂ ਹੀ ਚੱਲਦੀ ਰਹੂਗੀ। ਪਰ ਮੈਨੂੰ ਹੁਣ ਹਾਲਾਤ ਬਦਲੇ ਹੋਏ ਨੇ ਇੱਕ ਦੂਜੇ ਦੇ ਖਿਲਾਫ ਕੋਈ ਮਾੜੀ।
ਖੜਬੜ ਸਾਹਿਬ, ਸਥਿਤੀ ਇਹ ਹੁੰਦੀ ਹੈ ਕਿ ਜਦੋਂ ਕੋਈ ਪਾਰਟੀ ਚੋਣ ਨਹੀਂ ਲੜਦੀ ਤਾਂ ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਉਹਨਾਂ ਨੂੰ ਸਪੋਰਟ ਕਰਨੀ ਪੈਂਦੀ ਹੈ ਕਿਸੇ ਨਾ ਕਿਸੇ ਪਾਰਟੀ ਦੀ, ਕਿਉਂਕਿ ਸੰਵਿਧਾਨਕ ਤੌਰ ਤੇ ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਹੈ, ਵੋਟ ਤਾਂ ਸਭ ਨੇ ਪਾਉਣੀ ਹੁੰਦੀ ਹੈ। ਤੇ ਜੇਕਰ akalidal ਇਸ ਵਾਰ ਚੋਣਾਂ ਨਹੀਂ ਲੜ ਰਿਹਾ ਹੈਗਾ ਤਾਂ ਫਿਰ ਇਹਨਾਂ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਕਿਸ ਪਾਰਟੀ ਦੀ ਸਪੋਰਟ ਕਰਨ ਦਾ ਫੈਸਲਾ ਲਿਆ? ਵੋਟਾਂ ਤਾਂ ਪਾਉਣੀਆਂ ਹੁੰਦੀਆਂ ਨੇ।
ਚੱਠਾ ਸਾਹਿਬ ਦੇਖੋ, akalidal ਦੇ ਦੋ ਰਸਤੇ ਨੇ ਇਸ ਟਾਈਮ।
ਹੂੰ
akalidal ਦਾ ਇੱਕ ਤਾਂ dimpy dhillon ਹੈ, ਜਿਹੜਾ ਕਿ ਬਾਦਲ ਪਰਿਵਾਰ ਦੇ ਬਹੁਤ ਨੇੜੇ ਰਿਹਾ। ਇਹ ਸਮਝਿਆ ਜਾਂਦਾ ਸੀ ਸੁਖਬੀਰ ਸਿੰਘ ਜੀ ਬਾਦਲ ਦੀ ਸੱਜੀ ਬਾਂਹ ਨੇ ਉਹ, ਤੇ ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ ਉਹਦੇ ਵੀ ਮੈਂਬਰ ਰਹੇ ਨੇ, ਘਰ ਤੱਕ ਅਪਰੋਚ ਰਹੇ ਨੇ।
ਠੀਕ ਹੈ।
ਉਹਨਾਂ ਦਾ ਵੀ ਉਹ ਛੱਡ ਕੇ ਗਏ ਨੇ, ਪਤਾ ਨਹੀਂ ਅੰਦਰ ਖਾਤੇ ਛੱਡ ਕੇ ਗਏ ਨੇ ਜਾਂ ਭੇਜਿਆ ਵੀ ਮੈਨੂੰ ਵੀ ਪਤਾ ਤਾਂ। ਦੂਜੇ ਪਾਸੇ manpreet badal ਹੈ, ਉਹ ਸਕਾ ਭਰਾ ਹੀ ਹੈ ਸਮਝੋ, ਚਾਚੇ ਤਾਏ ਦਾ ਪੁੱਤ ਹੈ। ਤੇ ਇਸ ਲਈ ਹੁਣ ਜਿਹੜੇ ਵੋਟਾਂ ਨੂੰ ਕਿਹੜੇ ਪਾਸੇ ਕਨਵੈਂਸ ਕਰੂਗਾ ਸ਼੍ਰੋਮਣੀ akalidal, ਇਹ ਮੇਰੇ ਭਰਾ ਨੂੰ ਪਾਓ ਜਾਂ dimpy dhillon ਨੂੰ ਪਾਓ। ਕਈ ਵਾਰ ਨਾ ਆਪਾਂ ਦਿੱਲੀ ਦਾ ਡੈਪੂਟੇਸ਼ਨ ਤੇ ਭੇਜ ਦਿੰਦੇ ਹਾਂ ਬੰਦੇ, ਤੂੰ ਜਾਇਆ ਮਲਾਈ ਚੁੱਕਿਆ ਚਾਰ ਦਿਨ ਮੁੜ ਕੇ ਆ ਜੀ, ਇਹ ਤਾਂ ਜਿਵੇਂ election ਹੀ ਹੈ, ਦੋ election ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀ ਹੈ, ਨਾਲੇ ਤੇਰਾ ਵਜ਼ਨ ਮਾਪਿਆ ਜਾਊਗਾ, ਪਰ ਮਾਪੇ ਜਾਣਗੇ ਕਿੰਨੀ ਕੁ ਤੂੰ ਉਡਾਰੀ ਮਾਰਦਾ ਮਾਰਦਾ। ਇਸ ਲਈ ਅੱਜ ਦੇ ਦਿਨ ਦੇ ਵਿੱਚ ਕਿਸੇ ਵੀ ਸਿਆਸੀ ਬੰਦੇ ਦੇ, ਕਿਸੇ ਲੀਡਰ ਦੇ ਭਰੋਸਾ ਨਹੀਂ ਕੀਤਾ ਜਾਂਦਾ। ਜਿਵੇਂ ਤੁਸੀਂ ਕਈ ਵਾਰ ਗਾਣਾ ਗਾਉਣਾ, ਆਵੇ ਕਿਸੇ ਨਾਲ ਜਾਵੇ ਕਿਸੇ ਹੋਰ ਨਾਲ, ਬੱਲੇ ਹੋਏ ਸ਼ੈਤਾਨ ਲੀਡਰ ਆ। ਅੱਜ ਉਹ ਗੱਲ ਹੋਈ ਹੋਈ ਹੈ ਨਾ ਲੀਡਰਾਂ ਦੀ, ਇਹਨਾਂ ਦਾ ਇਹ ਨਹੀਂ ਪਤਾ ਵੀ ਸਵੇਰੇ ਕਿਹੜੀ ਪਾਰਟੀ ਨਾਲ ਮੀਟਿੰਗ ਹੁੰਦੀ ਹੈ ਤੇ ਦੁਪਹਿਰ ਨੂੰ ਕਿਹੜੀ ਪਾਰਟੀ ਦਾ ਹਾਰ ਆਪਣੇ ਗਲ ਵਿੱਚ ਪਵਾ ਕੇ ਉਹਨੂੰ ਜਿੰਦਾਬਾਦ ਕਰਨ ਲੱਗ ਜਾਂਦੇ ਨੇ। ਤੇ ਪੁਰਾਣੀ ਪਾਰਟੀ ਦੇ ਕਹਿੰਦੇ ਮੇਰਾ ਉੱਥੇ ਗਲ ਘੁੱਟ ਰਿਹਾ ਸੀ, ਘੁੱਟਣ ਹੋ ਰਹੀ ਸੀ, ਵੀ ਤੇਰੀ ਇੰਨੇ ਸਾਲ 'ਚ ਘੁੱਟਣ ਹੋ ਗਏ, ਤੂੰ ਉੱਪਰ ਤਾਂ ਗਿਆ ਨਹੀਂ ਹੈਗਾ, ਤੇ ਅੱਜ ਤੈਨੂੰ ਘੁੱਟਣ ਹੋਊਗੀ, ਦੂਈ ਪਾਰਟੀ ਤੈਨੂੰ ਜਾਂਦੀ ਹੁਣ ਆਕਸੀਜਨ ਗਲੂਕੋਸ ਲਾ ਦਊਗੀ ਕਿ ਤੇਰੀ ਘੁੱਟਣ ਜਿਹੜੀ ਚੱਕੀ ਜਾਊਗੀ। ਇਸ ਲਈ ਲੀਡਰਾਂ ਦਾ, ਇਹ ਸਿਆਸੀ ਲੋਕਾਂ ਦਾ ਕੋਈ ਦੀਨ ਮਜ਼ਹਬ ਨਹੀਂ ਰਿਹਾ ਹੈਗਾ, ਇਨਸਾਨੀਅਤ ਇਹਨਾਂ ਦੇ ਵਿੱਚੋਂ ਉੱਡਦੀ ਜਾਂਦੀ ਹੈ। ਪਰ ਹਾਂ, ਸਾਰਿਆਂ ਨੂੰ ਕਹਿੰਦੇ ਜੱਗ ਮੈਂ ਉੱਤਮ ਕਾਢੀ ਹੈ, ਵਿਰਲੇ ਕਈ ਕੇ ਚੰਗੇ ਲੋਕ ਵੀ ਹੈ ਨੇ, ਪਰ ਚੰਗੇ ਲੋਕਾਂ ਦੀ ਚੱਲਣ ਨਹੀਂ ਦਿੱਤੀ ਜਾਂਦੀ।
ਚੱਲਦੀ ਉਹਨਾਂ ਦੀ ਹੈ ਜਿਨ੍ਹਾਂ ਦੇ ਪਿੱਛੇ ਚਾਰ ਉਹਨਾਂ ਦੇ ਜਿਹੜੇ ਫੀਲੇ ਨੇ, ਜਿਹਨੇ ਕੋਈ ਕੋਈ ਰੇਤ ਮਾਫੀਏ 'ਚ ਪੈਸੇ ਕਮਾਏ ਹੁੰਦੇ ਨੇ, ਕਿਸੇ ਚਿੱਟੇ 'ਚੋਂ ਕਮਾਏ ਹੁੰਦੇ ਨੇ, ਕਿਸੇ ਨੇ ਟਰਾਂਸਪੋਰਟਾਂ ਬਣਾਏ, ਕਿਸੇ ਨੇ ਚੈਨਲਾਂ 'ਚ ਬਣਾਏ, ਉਹਨਾਂ ਲੋਕਾਂ ਨੂੰ ਹੀ ਅੱਗੇ ਕਰਕੇ ਰੱਖਦੇ ਨੇ ਪਾਰਟੀਆਂ। ਜਿਹੜੇ ਕੁਰਬਾਨੀ ਵਾਲੇ ਉਹ ਦਰੀਆਂ ਵਿਛਾਉਣ ਤੇ ਹੀ ਰਹਿ ਜਾਂਦੇ ਨੇ। ਇਹ ਇਕੱਲੀ ਇੱਕ ਪਾਰਟੀ ਦੀ ਗੱਲ ਨਹੀਂ, ਹੁਣ ਆਪ 'ਚ ਵੀ ਦੇਖ ਲਓ, ਆਪ ਦੇ ਵੀ ਜਿਹੜੇ ਲੀਡਰਾਂ ਨੇ ਦਿਨ ਰਾਤ ਕਰਕੇ ਪਾਰਟੀ ਨੂੰ ਜਿੱਤਣਾ, ਅੱਜ ਉਹ ਆਪਣੇ ਘਰਾਂ ਦੀ ਦੁਕਾਨਾਂ ਤੇ ਬੈਠਿਆ ਨੇ, ਕੋਈ ਕੌਂਸਲ ਦੀ ਦੁਕਾਨ ਕਰ ਰਿਹਾ, ਕੋਈ ਆਪਣਾ ਟੈਲੀਵਿਜ਼ਨ ਦੁਕਾਨ ਕਰ ਰਿਹਾ, ਕੁਛ ਕਰ ਰਿਹਾ।
ਹੂੰ ਹੂੰ ਹੂੰ
ਉਹਨਾਂ ਨੂੰ ਪੁੱਛੇ ਜਦ ਪੁੱਛੇ ਵੀ ਕੀ ਗੱਲ ਤੁਹਾਡੀ ਸਰਕਾਰ ਹੈ, ਤੁਸੀਂ ਜਾਂਦੇ ਨਹੀਂ, ਉਹ ਕਹਿੰਦੇ ਇਹਦੇ ਨਾਲ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸੀ, ਘੱਟ ਤੋਂ ਘੱਟ ਆਪਣੇ ਵਰਕਰ ਨੂੰ ਪੁੱਛਦੀਆਂ ਤਾਂ ਸੀਗੀਆਂ।
ਹੂੰ
ਹੁਣ ਇੱਥੇ ਤਾਂ ਕਹਿੰਦੇ ਸਿਰਫ ਐਮ ਐਲ ਏ ਦੀ ਉਹ ਚੱਲਦੀ ਹੈ ਸਾਰੀ, ਕਹਿੰਦੇ ਐਮ ਐਲ ਏ ਵੀ ਉਹੀ ਕੰਮ ਕਰਦੇ ਨੇ ਜਿਹੜੀਆਂ ਸਰਕਾਰਾਂ ਪਹਿਲਾਂ ਕਰਦੇ ਨੇ। ਅਸੀਂ ਕਹਿੰਦਾ ਉਹ ਰੌਲਾ ਪਾਉਂਦੇ ਸੀ ਸਾਡਾ ਜੀ ਸਰਕਾਰ ਬਣ ਗਈ, ਅਸੀਂ ਰੇਤਾ ਦਸ ਰੁਪਏ ਫੁੱਟ ਦੇਵਾਂਗੇ, ਕਹਿੰਦਾ ਉਹੀ ਪੈਂਤੀ ਚਾਲੀ ਰੁਪਏ ਫੁੱਟ ਰੇਤਾ ਚੱਲ ਰਿਹਾ। ਔਰ ਉਹਨਾਂ ਪੁਰਾਣੇ ਲੀਡਰਾਂ ਦੇ ਟਿੱਪਰ, ਪੁਰਾਣੇ ਲੀਡਰਾਂ ਦੀਆਂ ਗੱਡੀਆਂ, ਉਹਨਾਂ ਦਾ ਕਾਰੋਬਾਰ ਉਹਨੇ ਦੂਜੇ ਨਵੇਂ ਐਮ ਐਲ ਏ ਦੇ ਹੈਂਡਓਵਰ ਕਰਤਾ, ਲੈ ਵੀ ਤੁਸੀਂ ਖਾਓ ਪੰਜ ਸਾਲ, ਪਰ ਸਾਡੇ ਦੇ ਉੱਤੇ ਕੋਈ ਕੇਸ ਨਾ ਬਣਾਇਓ, ਸਾਡੇ ਤੇ ਕੋਈ ਕਾਰਵਾਈ ਨਾ ਕਰਿਓ। ਇਹ ਤਾਂ ਗੱਲ ਹੈ ਉੱਤਰ ਕਾਟੋ ਮੈਂ ਕਹਿੰਦਾ ਵਾਲੀ ਗੱਲ ਹੋਈ ਹੋਈ ਹੈ। ਇਸ ਲਈ ਸਿਆਸਤ ਦੇ ਵਿੱਚ ਚੰਗੇ ਲੋਕਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਲੋੜ ਹੈ। ਜਦ ਤੱਕ ਸਾਡਾ ਚੋਣ ਕਮਿਸ਼ਨ ਇਹ ਤੈਅ ਨਹੀਂ ਕਰਦਾ ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹ election ਦੇ ਉੱਤੇ ਜਿਹੜਾ ਫੰਡ ਕੱਟ ਲਾਉਣਾ ਉਹ ਆਪਣੇ ਕੋਲੋਂ ਨਹੀਂ ਲਾਊਗਾ, ਸਰਕਾਰ ਲਾਊਗੀ। ਜੇ ਆਪਣੇ ਕੋਲੋਂ ਕੋਈ ਫੰਡ ਲਾਊ ਉਹ ਉਹਦੇ ਉਹ ਸੀਟ ਉਹਦੀ ਅਨਸੀਟ, ਸਰਕਾਰ ਵੀ ਆਪਣੇ ਤੌਰ ਤੇ ਕਹੇ ਵੀ ਅਸੀਂ ਇਹਨੂੰ ਸਿਰਫ ਇੱਕ ਸੀਟ ਵਾਸਤੇ ਦਸ ਲੱਖ ਦੇਣਾ ਹੈ ਜਾਂ ਪੰਦਰਾਂ ਦੇਣਾ, ਸੀਮਿਤ ਕਰੇ। ਇਹ ਗੱਲ ਨਹੀਂ ਕਿ ਇਲੈਕਸ਼ਨਾਂ ਆਉਂਦੀਆਂ ਨੇ, ਦਾਰੂਆਂ ਵੰਡੀਆਂ ਜਾਂਦੀਆਂ ਨੇ, ਤੋਹਫੇ ਦਿੱਤੇ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਇਹ ਬੰਦ ਹੋਣਾ ਚਾਹੀਦਾ। ਜਦ ਤੱਕ ਇਹ ਬੰਦ ਨਹੀਂ ਹੁੰਦਾ ਤਾਂ ਪੰਜਾਬ ਕੀ ਪੂਰੇ ਹਿੰਦੁਸਤਾਨ ਤੇ ਡੈਮੋਕ੍ਰੇਸੀ ਹੈ ਜਿਹੜੀ ਉਹ ਆਜ਼ਾਦ ਨਹੀਂ ਹੋ ਸਕਦੀ।
ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਧੰਨਵਾਦ ਜੱਟਾ ਸਾਹਿਬ, ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਜੋ ਟੈਕਸਟ ਪੋਲ ਸਰਵੇ ਸੀਗਾ ਉਸ ਮੁਤਾਬਕ ਆਪਣੀ ਰਾਏ ਸਾਂਝੀ ਕੀਤੀ ਹੈ। ਦਿਓ ਇਜਾਜ਼ਤ, ਧੰਨਵਾਦ।